ਬੀਤੀ ਰਾਤ ਪੰਜਾਬ ਦੇ ਫਾਜ਼ਿਲਕਾ ਜ਼ਿਲ੍ਹੇ ਵਿੱਚ ਅਬੋਹਰ ਹਾਈਵੇ ਤੇ ਸਥਿਤ ਬਿੰਗਾਵਾਲੀ ਪਿੰਡ ਦੇ ਕੋਲ ਇੱਕ ਹਾਦਸੇ ਵਿੱਚ ਗਗਨ ਬਾਵਾ ਵਾਸੀ ਕਾਬਲ ਸ਼ਾਹ ਖੁੱਬਣ ਦੀ ਮੌਤ ਹੋ ਗਈ, ਜਿਸ ਦੇ ਰੋਸ ਵਜੋਂ ਪਰਿਵਾਰਕ ਮੈਂਬਰਾਂ ਅਤੇ ਪਿੰਡ ਵਾਸੀਆਂ ਨੇ ਫਾਜ਼ਿਲਕਾ ਵਿਖੇ ਸਥਿਤ ਪੰਜਾਬ ਰਾਜਸਥਾਨ ਹਾਈਵੇ ਉੱਪਰ ਧਰਨਾ ਲਾ ਦਿੱਤਾ ਅਤੇ ਰੋਡ ਨੂੰ ਬੰਦ ਕਰਕੇ ਇਨਸਾਫ ਦੀ ਮੰਗ ਕੀਤੀ ਗਈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਹ ਹਾਦਸਾ ਸੜਕ ਤੇ ਚੱਲ ਰਹੇ ਕੰਮ ਵਿੱਚ ਲਾਪਰਵਾਹੀ ਕਾਰਨ ਵਾਪਰਿਆ ਹੈ। ਠੇਕੇਦਾਰ ਵੱਲੋਂ ਨਹਿਰ ਤੇ ਬਣ ਰਹੀ ਪੁਲੀ ਤੇ ਕੋਈ ਵੀ ਬੈਰੀਕੇਡ ਜਾਂ ਰਿਫਲੈਕਟਰ ਲਗਾਏ ਨਹੀਂ ਸਨ, ਜਿਸ ਕਰਕੇ ਇਹ ਹਾਦਸਾ ਵਾਪਰ ਗਿਆ।
ਉਹਨਾਂ ਨੇ ਇਹਨੇ ਬੈਰੀਕੇਡ ਨਹੀਂ ਕਰਿਆ ਸੀਗਾ ਜੀ, ਦੋ ਪੁਲੀਆਂ ਬਣਾਤੀਆਂ, ਉਹਦੇ ਵਿਚਾਲੇ ਗੈਪ ਛੱਡਤਾ। ਨਾ ਹੀ ਉਹਨਾਂ ਨੇ ਕੋਈ ਸਾਈਨ ਬੋਰਡ ਲਗਾਇਆ ਵੀ ਦੂਰੋਂ ਬੰਦੇ ਨੂੰ, ਨਾ ਕੋਈ ਰਿਫਲੈਕਟਰ ਲਾਇਆ, ਵਿਚਾਲੇ ਉਹਦੇ ਗੈਪ ਛੱਡਤਾ, ਨਾ ਹੀ ਕੋਈ ਬੰਨੀ ਬਣਾਈ, ਨਾ ਕੋਈ ਮਿੱਟੀ ਪਾਈ ਉਹਦੇ ਅੰਦਰ। ਉਹਦੇ ਵਿਚਾਲੇ ਦੋਨੇ ਪੁਲਾਂ ਦੇ ਵਿਚਾਲੇ ਉਹਨਾਂ ਨੇ ਗੈਪ ਛੱਡਤਾ ਜੀ। ਉਹਦੇ ਗੈਪ ਦੇ ਵਿੱਚ, ਕਿਉਂਕਿ ਉਹ ਚਿੱਟੀ ਪੱਟੀ ਦੇ ਅੰਦਰ ਆ ਰਿਹਾ ਸੀ, ਕਿਉਂਕਿ ਬਾਈਕ ਨੇ ਚੱਲਣਾ ਜੀ ਚਿੱਟੀ ਪੱਟੀ ਦੇ ਅੰਦਰ। ਉਹ ਚਿੱਟੀ ਪੱਟੀ ਦੇ ਅੰਦਰ ਆ ਰਿਹਾ ਸੀਗਾ, ਉੱਥੇ ਆ ਕੇ ਚਿੱਟੀ ਪੱਟੀ ਹੀ ਖਤਮ ਹੋ ਜਾਂਦੀ ਹੈ ਜੀ। ਉਹ ਚਿੱਟੀ ਪੱਟੀ ਦੇ ਚੱਕਰ 'ਚ ਉਹਦੇ ਵਿੱਚ ਵਿੱਚ ਆਉਂਦੇ ਚੱਕਰ ਦੇ ਵਿੱਚ ਦੋਵੇਂ ਪੁਲਾਂ ਦੇ ਵਿਚਾਲੇ ਡਿੱਗ ਪਿਆ ਜੀ, ਨਵੇਂ ਦੇ ਤੇ ਪੁਰਾਣੇ ਪੁਲ ਦੇ ਜੀ।
ਇਹ ਜਿਨ੍ਹਾਂ ਦੀ ਮੌਤ ਹੋਈ ਹੈ, ਕਿੰਨੀ ਉਮਰ ਸੀਗੀ, ਕੀ ਕੰਮ ਕਰਦੇ ਸੀ?
ਇਹ ਟੈਂਟ ਦੀ ਦੁਕਾਨ ਸੀਗੀ, ਉਮਰ ਇਹਨਾਂ ਦੀ ਹੈਗੀ ਹੈ ਜੀ 40 ਸਾਲ ਜੀ।
ਠੀਕ ਹੈ, ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਮੰਗ ਪ੍ਰਸ਼ਾਸਨ ਤੇ ਇਹੀ ਕਰਦੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਉਹਦੇ ਦੋ ਛੋਟੇ ਛੋਟੇ ਬੱਚੇ ਆ ਜੀ, ਉਹਦੇ ਮਾਤਾ ਜੀ ਵੀ ਵਿਧਵਾ ਜੀ, ਤੇ ਕਮਾਉਣ ਵਾਲਾ ਇਕੱਲਾ ਉਹੀ ਸੀਗਾ ਜੀ ਘਰ ਦੇ ਵਿੱਚ।
ਸਾਡਾ ਭਤੀਜਾ ਸੀ ਜੀ, ਬਾਜ਼ਾਰ ਤੋਂ ਆ ਰਿਹਾ ਸੀਗਾ ਤੇ ਠੇਕੇਦਾਰਾਂ ਦੀ ਅਣਗਹਿਲੀ ਕਾਰਨ ਜਿਹੜਾ ਇਹ ਘਟਨਾ ਸਾਰੀ ਵਾਪਰੀ ਹੈ, ਮੁੰਡੇ ਦੀ ਔਨ the spot ਜਿਹੜੀ ਡੈਥ ਹੋ ਗਈ। ਜੇ ਇਹਨਾਂ ਨੇ ਸਾਰੇ ਪ੍ਰਬੰਧ ਕੀਤੇ ਹੁੰਦੇ, ਰਿਫਲੈਕਟਰ ਵਗੈਰਾ, ਡਿਵਾਈਡਰ ਵਗੈਰਾ ਸਾਰਾ ਬਣਾਇਆ ਹੁੰਦਾ ਤੇ ਇਹ ਘਟਨਾ ਨਾ ਵਾਪਰਦੀ।
ਇਹ ਕਿਹੜੀ ਰੋਡ ਤੇ ਹਾਦਸਾ ਹੋਇਆ ਜੀ?
ਅਬੋਹਰ ਫਾਜ਼ਿਲਕਾ ਰੋਡ ਤੇ ਜੀ, ਹਾਈਵੇ ਰੋਡ ਤੇ।
ਤੇ ਕੀ ਮਤਲਬ ਕੀ ਕਾਰਨ ਜਿਹੜੇ ਸ਼ਖਸ ਦੀ ਮੌਤ ਹੋਈ ਹੈ, ਸ਼ਹਿਰ ਕੀ ਕੰਮ ਗਏ ਹੋਏ ਸੀ ਜਾਂ ਕਿਸ ਤਰ੍ਹਾਂ ਗਏ?
ਬਾਜ਼ਾਰ ਆਪਦੇ ਬੱਚਿਆਂ ਦੇ ਕੋਈ ਬੂਟ ਵਗੈਰਾ ਲੈਣ ਗਿਆ ਸੀ ਆਪਦੇ ਨਿੱਜੀ ਕੰਮ ਵਾਸਤੇ ਜੀ। ਟੈਂਟ ਦਾ ਕੰਮ ਕਰਦਾ ਮੁੰਡਾ, ਟੈਂਟ ਦੀਆਂ ਵੀ ਕੋਈ ਸਾਈਆਂ ਸੀ ਪਿੰਡ ਦੇ ਵਿੱਚ ਭੁਗਤਾਉਣੀਆਂ ਸੀਗੀਆਂ, ਉਹਦੇ ਸੰਬੰਧ ਦੇ ਵਿੱਚ ਗਿਆ ਸੀ।
ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ ਇੱਥੇ ਧਰਨਾ ਲਾਇਆ?
ਮੰਗ ਜੀ, ਉਹਨਾਂ ਦੇ ਵਿਚਾਰਿਆਂ ਦੇ ਕੋਈ ਰਹਿ ਹੀ ਨਹੀਂ ਗਿਆ ਪਿੱਛੇ। ਪਿਤਾ ਦੀ ਸਾਲ ਪਹਿਲਾਂ ਡੈਥ ਹੋ ਗਈ, ਇੱਕ ਬ੍ਰਦਰ ਸੀ, ਉਹਦੀ 5-4 ਸਾਲ ਪਹਿਲਾਂ ਡੈਥ ਹੋ ਗਈ ਸੀ। ਹੁਣ ਉਹਦੇ ਦੋ ਬੱਚੇ ਨਿੱਕੇ ਨਿੱਕੇ, ਇੱਕ 4 ਸਾਲ ਦਾ, ਇੱਕ 6 ਸਾਲ ਦਾ। ਮਾਤਾ ਹੀ ਵਿਧਵਾ ਹੈ, ਉਹ ਵੀ ਵਿਧਵਾ ਹੋ ਗਈ। ਸਾਰੇ ਪਰਿਵਾਰ ਜ਼ਮੀਨ ਨਹੀਂ ਗੀ, ਲੈਂਡਲੈਸ ਆਦਮੀ ਹੈ ਤੇ ਕੋਈ ਉਹਨਾਂ ਦਾ ਜਿਹੜਾ ਵਿਚਾਰਿਆਂ ਦਾ ਜੀਵਨ ਬਸਰ ਹੋ ਸਕੇ, ਉਹਦੇ ਵਾਸਤੇ ਕੋਈ ਉਚਿਤ ਮੁਆਵਜ਼ਾ ਜਿਹੜਾ ਦੇਵੇ।
ਪ੍ਰਾਈਵੇਟ ਫਰਮ ਹੈ, ਕੋਈ ਨੌਕਰੀ ਦਾ ਇਹਨਾਂ ਨੇ ਕਹਿ ਨਹੀਂ ਸਕਦੇ ਆਪਾਂ, ਨੌਕਰੀ ਦਾ ਕਿੱਥੇ ਦੇਣਗੇ ਵਿਚਾਰੀ ਜਨਾਨੀ ਨੂੰ।
ਇਹ ਕਿਸ ਤਰ੍ਹਾਂ ਦੀ ਤੁਸੀਂ ਅਣਗਹਿਲੀ ਮੰਨਦੇ ਹੋ ਜਿਸ ਕਾਰਨ ਇਹ ਹਾਦਸਾ ਵਾਪਰਿਆ?
ਅਣਗਹਿਲੀ ਵੀਰ ਜੀ, ਤੁਹਾਨੂੰ ਵੀ ਪਤਾ ਹੈ ਵੀ ਐਨਆਈ ਜਿਹੜੀ ਰੋਡ ਟਰਾਂਸਪੋਰਟ ਕਿੰਨਾ ਦਿੰਦੀ ਹੈ ਇਹਨਾਂ ਨੂੰ ਡਿਵਾਈਡਰ ਵਾਸਤੇ, ਵੀ ਪਬਲਿਕ ਨਾ ਖੱਜਲ ਖੁਆਰ ਹੋਵੇ, ਉਹਦੇ ਵਾਸਤੇ ਕਰੋੜਾਂ ਰੁਪਈਆ ਇੱਕ ਗਬਨ ਕਰ ਜਾਂਦੇ ਹੈ। ਪਿੱਛੇ ਰਿਫਲੈਕਟਰ ਲੱਗੇ ਹੁੰਦੇ ਡਿਵਾਈਡਰ ਦੀਆਂ, ਉਹ ਰੱਖੇ ਹੁੰਦੇ ਸਾਰਾ ਪ੍ਰੋਪਰ, ਬੰਦੇ ਨੂੰ ਪਤਾ ਲੱਗ ਜਾਂਦਾ ਲਾਈਟ ਵੱਜਦੀ ਵੀ ਇੱਥੇ ਕੋਈ ਕੰਮ ਚੱਲ ਰਿਹਾ ਕੰਸਟਰਕਸ਼ਨ ਦਾ, ਬੈਰੀਕੇਡ ਲੱਗੇ ਹੁੰਦੇ, ਜੰਪ ਬਣਾਏ ਹੁੰਦੇ ਆ।
ਰਾਤ ਕੋਈ ਮੋਟਰਸਾਈਕਲ ਸਵਾਰ ਸੀ ਜੀ ਕਬੂਲ ਸ਼ਾਹ ਖੁੱਬਣ ਤੋਂ।
ਠੀਕ ਹੈ ਜੀ।
ਉਹ ਫਾਜ਼ਿਲਕਾ ਤੋਂ ਘਰ ਨੂੰ ਜਾ ਰਿਹਾ ਸੀ ਦੇਰ ਰਾਤ, ਕੋਈ 10, 10:30 ਤੋਂ ਬਾਅਦ ਦੀ ਗੱਲ ਹੈ।
ਠੀਕ ਹੈ।
ਸਾਨੂੰ ਤਾਂ ਸਵੇਰੇ ਪਤਾ ਲੱਗਿਆ, ਜਦੋਂ ਅਸੀਂ ਪਤਾ ਲੱਗਿਆ ਵੀ ਕਹਿੰਦੇ ਵੀ ਇਸ ਤਰ੍ਹਾਂ ਕੋਈ ਮੋਟਰਸਾਈਕਲ ਡਿੱਗਿਆ ਪਿਆ ਤੇ ਇਹਨਾਂ ਨੇ ਜਿਹੜਾ ਸੀ ਮ੍ਰਿਤਕ ਹੈ ਉਹਨੂੰ ਤਾਂ ਪਹਿਲਾਂ ਹੀ ਲੈ ਗਏ ਸੀ, ਥੋੜ੍ਹਾ ਬਹੁਤਾ ਉਹ ਜਿਉਂਦਾ ਸੀ ਮਤਲਬ ਕਿ ਉਦੋਂ, ਤੇ ਬਾਅਦ ਵਿੱਚ ਡੈਥ ਹੋਈ ਹਸਪਤਾਲ ਜਾ ਕੇ। ਫਿਰ ਪਤਾ ਲੱਗਿਆ ਵੀ ਉਹ ਕਹਿੰਦੇ ਵੀ ਇਹਨਾਂ ਨੇ ਜਿਹੜਾ ਨੈਸ਼ਨਲ ਹਾਈਵੇ ਦੇ ਰੂਲ ਨਹੀਂ ਫਾਲੋ ਕੀਤੇ ਹੋਏ ਜਿਹੜੀ ਸੜਕ ਬਣਾ ਰਹੇ ਆ, ਉਹਦੀ ਵਜ੍ਹਾ ਕਰਕੇ ਅਸੀਂ ਧਰਨਾ ਲਾ ਰਹੇ ਹਾਂ ਤੇ ਉਹਨਾਂ ਕੋਲੋਂ ਅਸੀਂ ਵੀ ਇਨਸਾਫ ਦੀ ਮੰਗ ਕਰਦੇ ਹਾਂ।
ਠੀਕ ਹੈ। ਠੀਕ ਹੈ। ਹੁਣ ਕੀ ਕਾਰਵਾਈ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ?
ਸਾਡੇ ਕੋਲ ਅਜੇ ਕੋਈ ਇਹਨਾਂ ਨੇ ਬਿਆਨ ਨਹੀਂ ਲਿਖਾਇਆ ਜੀ।
ਠੀਕ ਹੈ।
ਹਾਂ, ਫਿਲਹਾਲ ਕੋਈ ਇਹਨਾਂ ਨੇ ਬਿਆਨ ਨਹੀਂ ਲਿਖਾਇਆ ਕਿਸੇ ਵੀ ਕਾਰਵਾਈ ਬਾਰੇ। ਜਦੋਂ ਲਿਖਾਉਣਗੇ ਅਸੀਂ ਅਗਲੀ ਕਾਰਵਾਈ ਕਰ ਦਿਆਂਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।